ਅਸੀਂ hot mix plant owner association ਤੇ ਯੂਨੀਅਨ ਦੇ ਮੈਂਬਰ ਹਾਂ ਸਾਰੇ, ਤੇ ਮੈਂ ਪੰਜਾਬ ਦਾ ਪ੍ਰਧਾਨ ਹਾਂ ਤਾਰਾ ਸਿੰਘ। ਅੱਜ ਤੁਹਾਨੂੰ ਅਸੀਂ ਛੋਟੇ ਜਿਹੇ ਟਾਈਮ ਦੇ ਕੇ ਸੱਦਿਆ ਸਾਰੇ ਭਰਾਵਾਂ ਨੂੰ ਸਾਡਾ ਦੁੱਖ ਸੁਣਾਉਣ ਵਾਸਤੇ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਅਸੀਂ ਮੇਨ ਉਹਦਾ ਗੱਲ ਕਹਿਣੀ ਹੈ, ਦੁੱਖ ਰੋਣਾ ਤੁਹਾਡੇ ਕੋਲੇ ਅੱਜ ਵੀ ਇਹ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਢਾਈ ਸਾਲਾਂ 'ਚ ਉੱਕੇ ਦੁੱਕੇ ਕੰਮਾਂ ਨੂੰ ਛੱਡ ਕੇ ਜਿਹੜੇ ਆਪਣੀ ਸਟੇਟ ਹਾਈਵੇ ਦਾ ਹੈ ਜਾਂ ਲਿੰਕ ਰੋਡ ਦਾ, ਪੇਂਡੂ ਲਿੰਕ ਰੋਡ ਦਾ, ਉਹਨਾਂ ਦਾ ਇਹਨਾਂ ਨੇ ਕੋਈ ਕੰਮ ਅਜੇ ਤੱਕ ਨਹੀਂ ਲਾਇਆ। ਬਹੁਤ ਜ਼ਿਆਦਾ ਕੰਮ ਡਿਊ ਹੋ ਗਏ, ਕੋਈ ਸਰਕਾਰ ਦੇ ਵੱਲ ਧਿਆਨ ਨਹੀਂ। ਹੁਣ ਸਰਕਾਰ ਨੇ ਅਫਸਰਾਂ ਨੂੰ ਕਿਹਾ ਹੈ ਵੀ ਕੰਮਾਂ ਦੇ ਐਸਟੀਮੇਟ ਬਣਾਓ। ਹੁਣ ਐਸਟੀਮੇਟ ਬਣਨੇ ਸ਼ੁਰੂ ਹੋਏ ਆ ਕੰਮਾਂ ਦੇ, ਤਾਂ ਅਸੀਂ ਵੀ ਖੁਸ਼ ਸੀ ਵੀ ਚਲੋ ਸਰਕਾਰ ਨੂੰ ਐਸਟੀਮੇਟ ਬਣਾ ਰਹੀ ਹੈ, ਕੰਮ ਲੱਗਣਗੇ, ਰੁਜ਼ਗਾਰ ਮਿਲੂਗਾ ਲੋਕਾਂ ਨੂੰ। ਪਰ ਐਸਟੀਮੇਟ ਜਿਹੜੇ ਬਣ ਰਹੇ ਆ, ਉਹ ਤੋਂ ਪਹਿਲਾਂ ਹੀ ਜਿਹੜੇ ਜ਼ਿਲ੍ਹਾ ਲੈਵਲ ਦੇ ਅਫ- ਅਫਸਰ ਹੈ, ਜਿਵੇਂ ਐਕਸੀਅਨ ਵਗੈਰਾ ਹੈ, ਇਹਨਾਂ ਤੇ ਦਬਾਅ ਪੈਣਾ ਸ਼ੁਰੂ ਹੋ ਗਿਆ, ਪੋਲੀਟੀਕਲ ਦਬਾਅ ਪੈਣਾ ਸ਼ੁਰੂ ਹੋ ਗਿਆ ਵੀ ਤੁਸੀਂ ਛੋਟੇ ਐਸਟੀਮੇਟ ਤਿਆਰ ਹੀ ਨਹੀਂ ਕਰਨੇ, ਇੱਕ ਇੱਕ ਸੜਕ ਦਾ ਕੋਈ ਐਸਟੀਮੇਟ ਤੁਸੀਂ ਤਿਆਰ ਨਹੀਂ ਕਰਨਾ, ਦਸ ਤੋਂ ਪੰਦਰਾਂ ਵੀਹ ਕਰੋੜ ਤੱਕ ਦੇ ਐਸਟੀਮੇਟ ਤਿਆਰ ਕਰੋ ਤਾਂ ਕਿ ਅਸੀਂ ਆਪਣੀਆਂ ਜਿਹੜੀਆਂ ਖਾਸ ਫਰਮ ਹੈ, ਜਿਹੜੀਆਂ ਸਾਨੂੰ ਚਾਹੁਣ ਵਾਲੀਆਂ ਫਰਮ ਹੈ, ਜਿਹਨਾਂ ਨੂੰ ਕੰਮ ਦੇ ਕੰਮ ਦੇ ਸਕੀਏ ਤੇ ਜਿਹੜੇ ਪੰਜਾਬ ਦੇ ਛੋਟੇ ਠੇਕੇਦਾਰ ਹੈ ਉਹ ਇਹ ਕੰਮ ਨਾ ਪਾ ਸਕਣ। ਤੁਹਾਨੂੰ ਅਸੀਂ ਇਹਦੀ ਇੱਕ ਤਾਜ਼ਾ ਉਦਾਹਰਨ ਹੀ ਦਿੰਦੇ ਹਾਂ। ਇੱਕ ਪ੍ਰੋਡਕਸ਼ਨ ਡਿਵੀਜ਼ਨ ਬਠਿੰਡਾ ਪ੍ਰਾਂਤਕ ਮੰਡਲ ਨਾਲ ਲੋਕ ਨਿਰਮਾਣ ਵਿਭਾਗ ਦੇ ਪ੍ਰਾਂਤਕ ਮੰਡਲ ਦੀ ਇਹ ਡਿਵੀਜ਼ਨ ਹੈ, ਉਹਦੇ ਉਸ ਡਿਵੀਜ਼ਨ ਨੇ ਚਾਰ ਐਸਟੀਮੇਟ ਬਣਾਏ ਸੀਗੇ। ਇੱਕ ਬਣਾਇਆ ਸੜਕ ਨੰਬਰ ਇੱਕ, ਪਿੱਥੋਂ ਪਿੰਡ ਤੋਂ ਪਿੰਡ ਬੱਲੋ ਤੱਕ ਇੱਕ ਐਸਟੀਮੇਟ ਹੈ ਸੜਕ ਦਾ, ਲਗਭਗ ਸਾਢੇ ਕੁ ਪੰਜ ਕਰੋੜ ਦਾ ਹੋਊਗਾ। ਮੌੜ ਤੋਂ ਕਮਾਲੂ ਇੱਕ ਸੜਕ ਹੈ, ਇਹਦਾ ਵੀ ਲਗਭਗ ਪੰਜ ਸਾਢੇ ਪੰਜ ਕਰੋੜ ਦਾ ਹੋਊਗਾ। ਬਾਲਿਆਂ ਵਾਲੀ ਤੋਂ ਗਹਿਰੀ ਇਹ ਇੱਕ ਸੜਕ ਹੈ। ਇਹਨਾਂ ਦੇ ਲਗਭਗ ਪੰਜ ਤੋਂ ਸਾਢੇ ਪੰਜ ਪੰਜ ਕਰੋੜ ਦੇ ਤਿੰਨ ਐਸਟੀਮੇਟ ਬਠਿੰਡੇ ਦੀ ਡਿਵੀਜ਼ਨ ਨੇ ਤਿਆਰ ਕੀਤੇ ਹੈ।
ਹੁਣ ਇਹਨਾਂ ਨੂੰ ਟੈਂਡਰ ਨੂੰ ਅੱਡ ਲਾਉਣ ਦੀ ਵੀ ਤਿਆਰੀ ਸੀ। ਹੁਣ ਤਿੰਨ ਚਾਰ ਦਿਨਾਂ ਤੋਂ ਅਫਸਰਾਂ ਤੇ ਦਬਾਅ ਪੈ ਗਿਆ ਵੀ ਇਹ ਜਿਹੜੇ ਤਿੰਨ ਐਸਟੀਮੇਟ ਹੈ ਤਿੰਨ ਸੜਕਾਂ ਦੇ, ਇਹ ਕੱਲਾ ਕੱਲਾ ਐਸਟੀਮੇਟ ਨਹੀਂ ਬਣਾਉਣਾ, ਇਹਨਾਂ ਸਾਰਿਆਂ ਨੂੰ ਇਕੱਠੇ ਕਰ ਦਿਓ ਤੇ ਸਤਾਰਾਂ ਕਰੋੜ, ਲਗਭਗ ਸਤਾਰਾਂ ਕਰੋੜ ਦਾ ਕੰਮ ਹੁੰਦਾ ਹੈ, ਉਹਨੂੰ ਸਤਾਰਾਂ ਕਰੋੜ ਦੇ ਕੰਮ ਨੂੰ ਇੱਕ ਕਰ ਦਿਓ। ਸੜਕਾਂ ਅੱਡ ਅੱਡ ਹੈ, ਅੱਜ ਤੱਕ ਇਹ ਹੋਇਆ ਨਹੀਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਅੱਜ ਤੱਕ ਇਹ ਨਹੀਂ ਹੋਇਆ ਵੀ ਅੱਡ ਅੱਡ ਸੜਕਾਂ ਦੇ ਇੱਕ ਕੰਮ ਹੋ ਜਾਏ। ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ, ਇੱਕ ਸੜਕ ਦਾ ਇੱਕ ਹੀ ਕੰਮ ਲੱਗਦਾ ਰਿਹਾ। ਹੁਣ ਇਹ ਸਤਾਰਾਂ ਕਰੋੜ ਦੇ ਐਸਟੀਮੇਟ ਨੂੰ ਇਕੱਠਾ ਕਰ ਰਹੇ ਹੈ ਤਾਂ ਕਿ ਛੋਟੇ ਠੇਕੇਦਾਰ ਕੰਮ ਨਾ ਲੈ ਸਕਣ। ਤੇ ਕੰਮ ਇਹ ਵੀ ਸੁਣਨ ਚ ਆਇਆ ਵੀ ਇੱਕ ਦਿੱਲੀ ਦੀ ਫਰਮ ਹੈ ਜਿਹੜੀ ਬਠਿੰਡੇ ਅਫਸਰਾਂ ਨੂੰ ਮਿਲ ਕੇ ਵੀ ਗਈ ਹੈ ਤੇ ਉਹਨੂੰ ਉੱਤੋਂ ਅਫਸਰਾਂ ਤੋਂ, ਉੱਚ ਅਫਸਰਾਂ ਤੋਂ ਥੱਲੇ ਅਧਿਕਾਰੀਆਂ ਨੇ ਪ੍ਰੈਸ਼ਰ ਵੀ ਪਾਇਆ ਵੀ ਕੰਮ ਹੈ ਜਿਹੜਾ ਇਹ ਇਕੱਠਾ ਕਰਕੇ ਲਾਓ ਤੇ ਅਗਲੇ ਫਿਰ ਦੇਖਾਂਗੇ ਕਾਰਵਾਈ ਵੀ ਹੈ ਕਿਵੇਂ ਬਣਦਾ ਹੈ। ਜਿਹਦੇ ਕੰਮ ਇਕੱਠਾ ਹੋ ਜਾਂਦਾ, ਸਤਾਰਾਂ ਕਰੋੜ ਦਾ ਬਣ ਜਾਂਦਾ ਹੈ, ਤਾਂ ਜਿਹੜੇ ਸਾਡੇ ਪਲਾਂਟ ਲੱਗੇ ਆ ਜਿਨ੍ਹਾਂ ਦੀ ਪੰਜ ਕਰੋੜ ਦੀ ਇਨਵੈਸਟਮੈਂਟ ਹੈ ਠੇਕੇਦਾਰਾਂ ਦੀ, ਉਹ ਇਸ ਪਾਉ ਇਹ ਕੰਮ ਪਾਉਣ ਤੋਂ ਅਯੋਗ ਹੋ ਜਾਣਗੇ। ਕੰਮ ਤਾਂ ਪਹਿਲੇ ਲੱਗੇ, ਜਦੋਂ ਇਹ ਕੰਮ ਵੀ ਨਾ ਲੱਗਿਆ ਤਾਂ ਅਸੀਂ ਤਾਂ ਬਿਲਕੁਲ ਬਰਬਾਦ ਹੋ ਜਾਵਾਂਗੇ, ਸਾਡੀ ਤਾਂ ਰੋਜੀ ਰੋਟੀ ਖੋਹੀ ਜਾਊਗੀ। ਅਸੀਂ ਪਹਿਲਾਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਨਾ ਕਰੇ, ਸਾਰੇ ਪੰਜਾਬ 'ਚ ਇਸ ਤਰ੍ਹਾਂ ਕਰ ਰਹੇ ਆ, ਵੀ ਇਸ ਤਰ੍ਹਾਂ ਨਾ ਕਰੇ, ਸਾਡੀ ਰੋਜੀ ਰੋਟੀ ਦਾ ਸਵਾਲ ਹੈ। ਸਾਡੇ ਤੇ ਕੁਆਲਿਟੀ ਕੰਟਰੋਲ ਪਹਿਲਾਂ ਲੱਗਿਆ, ਕੋਈ ਹੋਰ ਕੁਆਲਿਟੀ ਕੰਟਰੋਲ ਲਾ ਦੇ, ਕੋਈ ਹੋਰ ਏਜੰਸੀਆਂ ਲਾ ਦੇ ਵੀ ਠੇਕੇਦਾਰ ਕੰਮ ਮਾੜਾ ਨਾ ਕਰ ਸਕਣ, ਪਰ ਇਹ ਕੰਮ ਹੈ ਜਿਹੜੇ ਇਹ ਪੰਜਾਬ ਦੇ ਲੋਕਾਂ ਨੂੰ ਵੀ, ਛੋਟੇ ਠੇਕੇਦਾਰਾਂ ਨੂੰ ਵੀ ਦਿੱਤੇ ਜਾਣ। ਜੇ ਸਰਕਾਰ ਫਿਰ ਵੀ ਇਹਨਾਂ ਕੰਮਾਂ ਤੋਂ ਬਾਜ਼ ਨਾ ਆਈ ਤੇ ਪੰਜਾਬ ਦਾ ਸਾਡੀ ਸੁਣਨੀ ਕਿਸੇ ਨੇ ਨਹੀਂ, ਤੇ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਅਸੀਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਉੱਚ ਜਾਂਚ ਏਜੰਸੀਆਂ ਉਹਨਾਂ ਕੋਲੇ ਜਾਵਾਂਗੇ, ਉਹਨਾਂ ਕੋਲੋਂ ਦੁਹਾਈ ਪਾਵਾਂਗੇ ਤੇ ਉਹਨਾਂ ਨੂੰ ਦੱਸਾਂਗੇ ਸਾਰਿਆਂ ਨੂੰ ਵੀ ਇਹ ਘਪਲਾਬਾਜ਼ੀ ਕਿਵੇਂ ਹੋ ਰਹੀ ਹੈ ਤੇ ਉਹਨਾਂ ਤੋਂ ਉੱਚ ਪੱਧਰੀ ਅਸੀਂ ਜਾਂਚ ਦੀ ਮੰਗ ਕਰਾਂਗੇ।
ਘਪਲਾ ਤੁਹਾਨੂੰ ਕਿਵੇਂ ਲੱਗਦਾ ਜੀ, ਘਪਲਾ ਹੋ ਰਿਹਾ ਜੀ ਇਹਦੇ ਵਿੱਚ?
ਘਪਲਾ ਤਾਂ ਹੁਣ ਜੇ ਜਿਹੜੇ ਤਿੰਨ ਐਸਟੀਮੇਟ ਹੈ ਪੰਜ ਪੰਜ ਕਰੋੜ ਦੇ, ਤੇ ਜੇ ਤਿੰਨ ਐਸਟੀਮੇਟਾਂ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਤਾਂ ਉਹ 'ਚ ਕਿਹਦਾ ਕੀ ਇੰਟਰਸਟ ਹੈ, ਕਿਉਂ ਇਕੱਠਾ ਹੋ ਰਿਹਾ ਹੈ? ਇਲੀਗਲ ਇਕੱਠਾ ਕੀਤਾ ਜਾ ਰਿਹਾ ਹੈ, ਕਿਉਂ ਇਕੱਠਾ ਕੀਤਾ ਜਾ ਰਿਹਾ ਹੈ? ਕਿਸੇ ਨੂੰ ਕੋਈ ਵਿੱਚ ਇਹਦੇ ਕੋਈ ਉੱਨੀ ਇੱਕੀ ਹੋ ਗਈ ਤਾਂ ਹੀ ਇਕੱਠਾ ਕੀਤਾ ਜਾ ਰਿਹਾ ਨਾ। ਜ਼ਿਆਦਾ ਸਾਨੂੰ ਸਮਝਾਉਣ ਵੀ ਭਾਈ ਇਹ ਐਂ ਕਰਕੇ ਵੀ ਇਹ ਗਵਰਨਮੈਂਟ ਦਾ ਆਹ ਫਾਇਦਾ ਹੈ, ਇਹ ਤਾਂ ਕੰਮ ਇਕੱਠਾ ਕਰ ਰਹੇ ਹਾਂ। ਜੇ ਕੰਮ ਕੰਮ ਬਿਨਾਂ ਕਿਸੇ ਦੱਸ ਪੜਤੋਲ ਤੋਂ, ਬਿਨਾਂ ਕਿਸੇ ਤੋਂ ਕੰਮ ਇਕੱਠਾ ਹੋ ਰਿਹਾ ਹੈ, ਤਾਂ ਸਾਨੂੰ ਤਾਂ ਘਪਲੇ ਦੀ ਬੂ ਆਉਂਦੀ ਹੈ ਜੀ, ਸਾਨੂੰ ਤਾਂ ਦੇਣ ਲੈਣ ਦੀ ਬੂ ਇਹ ਚ ਆਉਂਦੀ ਹੈ।
ਸਰ, ਜੋ ਫਾਈਨਲ ਕਮਿਸ਼ਨ ਹੈ, ਫਾਈਨਲ ਰੂਲ ਦੇ ਮੁਤਾਬਕ ਜੋ ਟੈਂਡਰ ਦਿੰਦੇ ਨੇ, ਉਹਦੇ ਵਿੱਚ ਕਿਸ ਤਰ੍ਹਾਂ ਸ਼ਰਤ ਹੈ ਕਿ ਕੋਈ ਦਿੱਤੇ ਦਾ ਠੇਕੇਦਾਰ ਹੈ ਕਿ ਇਹਨਾਂ ਸ਼ਰਤਾਂ ਨੂੰ ਪੂਰਾ ਕਰਦਾ ਹੈ ਜਾਂ ਨਹੀਂ ਕਰਦਾ?
ਸੜਕਾਂ ਦੇ ਜਿਹੜਾ ਠੇਕੇਦਾਰ ਹੁਣ ਜਿਹੜਾ ਆਪਣੇ ਲਿੰਕ ਰੋਡ ਦਾ ਹੈ ਜਾਂ ਜੇ ਸਟੇਟ ਹਾਈਵੇ ਦਾ ਜਿਹੜਾ ਕੰਮ ਹੈ, ਤੀਹ ਚੁਰੰਜਾ ਦੇ ਜਾਂ ਪੰਜਾਹ ਚੁਰੰਜਾ ਦੇ ਕੰਮ ਲੱਗਦੇ ਹੈ, ਉਹਨਾਂ 'ਚ ਕੰਡੀਸ਼ਨ ਹੁੰਦੀ ਹੈ ਵੀ ਜਿੱਥੇ ਵੀ ਕੰਮ ਲੱਗਦਾ ਵੀ ਪੰਤਾਲੀ ਕਿਲੋਮੀਟਰ ਦੇ ਅੰਦਰ ਠੇਕੇਦਾਰ ਦਾ ਪਲਾਂਟ ਲੱਗਿਆ ਹੋਣਾ ਚਾਹੀਦਾ ਹੈ। ਪਰ
ਵੱਡੇ ਵੱਡੇ ਟੈਂਡਰ ਵੱਡੇ ਟੈਂਡਰ ਦੀ ਕੰਡੀਸ਼ਨ ਖਤਮ,
ਹੁਣ ਤੱਕ ਤਾਂ ਇਹੀ ਆਉਂਦੀ ਹੈ। ਜੇ ਵੱਡੇ ਟੈਂਡਰ ਹੋਣਗੇ ਤਾਂ ਉਹਦੇ 'ਚ ਵੱਡਾ ਪਲਾਂਟ ਲੱਗਿਆ ਹੋਣਾ ਚਾਹੀਦਾ, ਉਹ ਡੇਢ ਕਰੋੜ ਦਾ, ਦੋ ਕਰੋੜ ਦਾ ਪਲਾਂਟ ਹੋ ਜਾਂਦਾ।
ਲੀਡ ਦੀ ਕੰਡੀਸ਼ਨ ਖਤਮ ਹੋ ਜਾਂਦੀ।
ਤੇ ਦੋ ਅਹ, ਤਰ੍ਹਾਂ ਦੀਆਂ ਐਸਟੀਮੇਟ ਹੁੰਦੀ ਹੈ, ਇੱਕ ਤਾਂ ਪੰਜ ਕਰੋੜ ਦੀ ਹੁੰਦੀ ਹੈ, ਇੱਕ ਦਸ ਕਰੋੜ ਦੀ ਹੁੰਦੀ ਹੈ। ਦਸ ਕਰੋੜ ਦਾ ਠੇਕੇਦਾਰ ਹੈ, ਉਹ ਜਿਹੜਾ ਮਰਜ਼ੀ ਵੱਡੇ ਕੰਮ ਕਰ ਸਕਦਾ ਹੈ, ਮਤਲਬ ਉਹਨੇ ਕੰਮ ਕੀਤੇ ਹੋਣੇ ਚਾਹੀਦੇ, ਉਹਦੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ। ਜਿਹੜੇ ਪੰਜ ਕਰੋੜ ਦੇ ਠੇਕੇਦਾਰ ਹੈ, ਉਹ ਪੰਜ ਕਰੋੜ ਤੇ ਕੰਮ ਨਹੀਂ ਕਰ ਸਕਦੇ। ਪਰ ਜਿਹੜੇ ਪੰਜ ਕਰੋੜ ਦੇ ਠੇਕੇਦਾਰ ਹੈ ਪੰਜਾਬ 'ਚ, ਉਹਨਾਂ ਦੀ ਗਿਣਤੀ ਅੱਸੀ ਪਰਸੈਂਟ ਹੈ, ਨੱਬੇ ਪਰਸੈਂਟ ਹੈ। ਜੇ ਉਹਨੇ ਇਕੱਠੇ ਕੰਮ ਕਰਦੇ ਨੇ ਤਾਂ ਜਿਹੜੇ ਨੱਬੇ ਪਰਸੈਂਟ ਹੈ ਲੋਕ, ਜਿਨ੍ਹਾਂ ਨਾਲ ਦਸ ਸੌ ਸੌ ਬੰਦਾ ਜੁੜਿਆ ਹੁੰਦਾ ਹੈ, ਉਹ ਬੇਰੁਜ਼ਗਾਰ ਹੋ ਜਾਣਗੇ ਤੇ ਉਹਨਾਂ ਦੇ ਚੁੱਲ੍ਹੇ ਜਲਣੇ ਬੰਦ ਹੋ ਜਾਣਗੇ।
ਪ੍ਰਧਾਨ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਦਿੱਲੀ ਦੀ ਕੰਪਨੀਆਂ ਨੂੰ ਪੰਜਾਬ 'ਚ ਲਿਆਇਆ ਜਾ ਰਿਹਾ ਹੈ, ਕੀ ਕਾਰਨ ਮੰਨਦੇ ਹੋ?
ਦੇਖੋ, ਇਹ ਤਾਂ ਹੈ ਨਹੀਂ ਕਿ ਜ਼ਿਆਦਾ ਵਧੀਆ ਕੰਮ ਕਰਦੇ ਆ। ਸਾਡੇ ਵੀ ਹੁਣ ਅਸੀਂ ਕੰਮ ਕਰਦੇ ਆ, ਸਾਡੇ ਤੇ ਸਰਕਾਰ ਦਾ ਕੁਆਲਿਟੀ ਕੰਟਰੋਲ ਲੱਗਿਆ ਹੁੰਦਾ ਹੈ। ਸਾਡੇ ਤੇ ਇੱਕ ਪ੍ਰਾਈਵੇਟ ਏਜੰਸੀਆਂ ਹੀ ਲਾਉਂਦੇ ਆ ਜਿਹਨਾਂ ਸਮੇਂ ਸਮੇਂ ਤੇ ਕੰਮ ਚੈੱਕ ਕਰਦੀਆਂ। ਇੱਕ ਜੇਈ ਹੁੰਦਾ ਹੈ, ਇੱਕ ਐਸਡੀਓ ਹੁੰਦਾ ਹੈ, ਇੱਕ ਐਕਸਐਨ ਹੁੰਦਾ ਹੈ, ਇੱਕ ਐਸਸੀ ਹੁੰਦਾ ਹੈ, ਮੌਕੇ ਮੌਕੇ ਤੇ ਚੀਫ ਵੀ ਗੇੜਾ ਮਾਰਦਾ ਹੈ। ਈਵਨ ਕਿ ਮੌਕੇ ਮੌਕੇ ਤੇ ਡੀਸੀ ਸਾਹਿਬ ਤੇ ਮਿਨਿਸਟਰ ਵੀ ਸੜਕਾਂ ਚੈੱਕ ਕਰ ਜਾਂਦੇ ਆ। ਉਦੋਂ ਬਾਅਦ ਚ ਵੀ ਸੜਕ ਮਾੜੀ ਹੁੰਦੀ ਹੈ ਤਾਂ ਪਿੰਡਾਂ ਦੇ ਲੋਕ ਬਹੁਤ ਜਾਗਰੂਕ ਹੋ ਗਏ, ਉਹ ਤੁਹਾਡੇ ਭਰਾਵਾਂ ਨੂੰ ਸੱਦਦੇ ਆ, ਤੁਸੀਂ ਵੀ ਸਾਡੇ ਪੋਤਰੇ ਹੋਦੇ ਵੀ ਸੜਕ ਮਾੜੀ ਹੈ, ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ। ਅਸੀਂ ਇਹ ਚੈੱਕ ਕਰੋ, ਬਿਲਕੁਲ ਸੜਕਾਂ ਚੰਗੀਆਂ ਹੋਣੀਆਂ ਚਾਹੀਦੀਆਂ। ਜੇ ਸਰਕਾਰ ਠੇਕੇਦਾਰ ਦਾ ਕੰਮ ਕਰੇ, ਵਧੀਆ ਹੋਣਾ ਚਾਹੀਦਾ ਹੈ, ਪਰ ਠੇਕੇਦਾਰਾਂ ਤੋਂ ਰੋਜੀ ਰੋਟੀ ਨਾ ਖੋਹੀ ਜਾਵੇ। ਦਿੱਲੀ ਦੇ ਬੰਦੇ ਇੱਥੇ ਨਾ ਆਉਣ, ਇਹ ਪੰਜਾਬ ਦੇ ਠੇਕੇਦਾਰਾਂ ਦਾ ਕੰਮ ਕਰਾਇਆ ਜਾਵੇ, ਪੰਜਾਬ ਵਾਲਿਆਂ ਨੂੰ ਅਹ, ਦੱਸਿਆ ਜਾਵੇ ਵੀ ਕੁਆਲਿਟੀ ਹੋਰ ਕਿਵੇਂ ਵਧੀਆ ਲੈਣੀ ਚਾਹੁੰਦੇ ਆ। ਅਸੀਂ ਸੜਕਾਂ ਬਣਾਈਆਂ, ਸਾਡੀਆਂ ਸੜਕਾਂ ਬਿਲਕੁਲ ਵਧੀਆ ਚੱਲ ਰਹੀਆਂ, ਕੋਈ ਮਾੜੀ।
ਵੀ ਪੰਜਾਬ ਦੇ ਬੰਦਿਆਂ ਨੂੰ ਪਹਿਲ ਦਿੱਤੀ ਜਾਵੇ।
ਪੰਜਾਬ ਦੇ ਬੰਦਿਆਂ ਨੂੰ ਪਹਿਲੇ ਪੰਜਾਬ ਦੇ ਬੰਦਿਆਂ ਨੂੰ ਹੀ ਕੰਮ ਦਿੱਤਾ ਜਾਵੇ। ਹਰੇਕ ਸਟੇਟਾਂ ਜਿਹੜੀਆਂ ਆਪਦੇ ਬੰਦਿਆਂ ਨੂੰ ਪਹਿਲ ਦੇ ਰਹੀਆਂ, ਹਰੇਕ ਸਟੇਟਾਂ ਆਪਦੇ ਬੰਦਿਆਂ ਨੂੰ ਉੱਤੇ ਚੱਕ ਰਹੀਆਂ, ਤੇ ਜੇ ਬਾਹਰੋਂ ਬੰਦੇ ਲਿਆਉਣਗੇ ਜਾਂ ਬਾਹਰਲੇ ਬੰਦੇ ਤੇ ਇੰਟਰਵਿਊ ਕਰਨਗੇ, ਕੋਈ ਦਿੱਲੀ ਵਾਲੇ ਬੈਠੇ ਜਾਂ ਕੋਈ ਹੋਰ ਕਰਨਗੇ, ਤਾਂ ਉਹ ਤਾਂ ਫਿਰ ਅਸੀਂ ਤਾਂ ਬਰਬਾਦ ਹੋ ਜਾਵਾਂਗੇ, ਅਸੀਂ ਤਾਂ ਰੌਲਾ ਪਾਵਾਂਗੇ।
ਇਹ ਤੁਹਾਨੂੰ ਲੱਗਦਾ ਵੀ ਕੋਈ ਠੇਕੇਦਾਰ ਨੇ ਉਹ ਕੀਤਾ ਹੈ ਵੀ ਇਹ ਘੱਟ ਪਾਇਆ ਜਾਂ ਤੁਸੀਂ ਵੱਧ ਪਾਇਆ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ?
ਹਜੇ ਤਾਂ ਦੇਖੋ ਕੋਈ ਨਹੀਂ ਹੋਇਆ, ਪਰ ਇਹ ਗੱਲ ਪੱਕੀ ਹੈ, ਫਰਮ ਆ ਜ਼ਰੂਰ ਗਈਆਂ ਫਰਮਾਂ। ਇਹ ਸੌ ਪਰਸੈਂਟ ਸਹੀ ਹੈ ਵੀ ਫਰਮ ਆ ਗਈ, ਇੱਕ ਫਰਮ ਤਾਂ ਆਈ ਗਈ, ਠੀਕ ਹੈ ਨਾ ਜੀ। ਫਿਰ ਇੱਕ ਆ ਗਈ ਤਾਂ ਹੁਣ ਇਹਦਾ- ਜੇ ਮੈਨੂੰ ਸਾਨੂੰ ਇੱਕ ਦਾ ਪਤਾ ਹੈ ਬਠਿੰਡੇ ਆ ਗਈ, ਤਾਂ ਉਹਦਾ ਪੰਜਾਬ 'ਚ ਕਿੰਨੀਆਂ ਆ ਗਈਆਂ ਹੋਣਗੀਆਂ? ਵੱਡੀ ਫਰਮ ਕਿੰਨੀਆਂ ਫਰਮਾਂ ਆ ਗਈਆਂ ਹੋਣਗੀਆਂ? ਹੁਣ ਇੱਕ ਫਰਮ ਨੇ ਕੰਮ ਪਾਇਆ ਬਠਿੰਡੇ, ਸਾਨੂੰ ਨਹੀਂ ਪਤਾ ਕਿਵੇਂ ਪਾਇਆ ਕੰਮ ਉਹਨੇ, ਉਹਦਾ ਕੋਈ ਪਲਾਨ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਉਹਨੇ ਕੰਮ ਪਾਤਾ। ਤਾਂ ਸਾਡੀ ਸਮਝ ਤੋਂ ਬਾਹਰ ਹੈ ਵੀ ਇਹ ਕਿਵੇਂ ਕੰਮ ਪਾ ਲਿਆ।
ਜਿਸ ਤਰ੍ਹਾਂ
ਜੇ ਸ਼ਰਤਾਂ ਨਹੀਂ ਪੂਰੀਆਂ ਕਰਦੇ ਫਿਰ ਇਹ ਟੈਂਡਰ ਪਾ ਸਕਦੇ ਆ?
ਨਹੀਂ ਪਾ ਸਕਦੇ ਜੀ, ਪਰ ਧੱਕਾ ਤਾਂ ਚੱਲ ਹੀ ਸਕਦਾ ਨਾ ਸਰਕਾਰ ਨਾਲ। ਤਾਂ ਅਸੀਂ ਤਾਂ ਛੋਟੇ ਛੋਟੇ ਠੇਕੇਦਾਰ ਨਾਲ ਸਰਕਾਰ ਨਾਲ ਤਾਂ ਧੱਕਾ ਲਾ ਨਹੀਂ ਸਕਦੇ।
ਹਾਂ ਸਰ।
ਅਸੀਂ ਤਾਂ ਤੁਹਾਡੇ ਭਰਾਵਾਂ ਤੇ ਰੋ ਸਕਦੇ ਹਾਂ।
ਠੀਕ।
ਸਾਡਾ ਵੀ ਸਾਡੀ ਇਨਸਾਫ ਦੀ ਜਿਹੜੀ ਇਹ ਦੁਹਾਈ ਆ, ਹੁਣ ਕੰਨਾਂ ਤੇ ਕਰਕੇ ਜਾਵੇ, ਕੋਈ ਇਨਸਾਫ ਦਾ ਕੋਈ ਅਫਸਰ ਬੈਠਾ ਹੋਊਗਾ, ਕੋਈ ਭਗਵੰਤ ਮਾਨ ਜੀ ਨੂੰ ਉਹਦਾ ਨਾਮ ਪਤਾ ਹੋਵੇ, ਇਹ ਥੱਲੇ ਲੈਵਲ ਤੇ ਖਿਚੜੀ ਪੱਕਦੀ ਹੋਵੇ ਤਾਂ ਮਾਨ ਸਾਹਿਬ ਦੇ ਧਿਆਨ ਚ ਆਊਗਾ। ਤਾਂ ਸਾਡੀ ਤਾਂ ਬੇਨਤੀ ਹੋਈ ਹੱਥ ਜੋੜ ਕੇ।
ਪ੍ਰਧਾਨ ਜੀ, ਜੇ ਗੱਲ ਕਰੀਏ ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਸ ਤਰ੍ਹਾਂ ਹੁੰਦਾ ਰਿਹਾ?
ਨਹੀਂ, ਪਹਿਲਾਂ ਨੇ ਸਰਕਾਰਾਂ ਦੇ ਕੰਮ ਕਿਤੇ ਆਏ ਇਕੱਠੇ ਨਹੀਂ ਹੋਏ।
ਅੱਜ ਤੱਕ ਇਹ ਪਹਿਲੀ ਮਿਸਾਲ ਹੈ। ਅੱਜ ਤੱਕ ਨਾ ਅਕਾਲੀ ਸਰਕਾਰ ਤੇ ਨਾ ਕਾਂਗਰਸ ਸਰਕਾਰ, ਸਾਨੂੰ ਕਿਸੇ ਪਾਰਟੀ ਕੋਈ ਲੈਣਾ ਦੇਣਾ ਨਹੀਂ, ਪਰ ਐਂ ਕੰਮ ਇਕੱਠੇ ਕਿਸੇ ਸਰਕਾਰ 'ਚ ਨਹੀਂ ਹੋਏ।
ਜੇ ਤਾਂ ਤੁਸੀਂ ਅੱਜ ਕਹੀ ਹੈ ਪੰਜਾਬ ਦੇ ਲੋਕਾਂ ਨੂੰ ਕੰਮ ਨਹੀਂ ਮਿਲਿਆ, ਜੇ ਤੁਹਾਨੂੰ ਕੰਮ ਨਹੀਂ ਮਿਲਦਾ, ਤੁਹਾਡਾ ਕੀ ਤਰ੍ਹਾਂ ਦਾ ਐਕਸ਼ਨ ਹੋਊਗਾ ਸਰਕਾਰ ਪ੍ਰਤੀ?
ਪਰ ਅਸੀਂ ਤਾਂ ਫਿਰ ਐਜੀਟੇਸ਼ਨ ਕਰਾਂਗੇ ਜੀ, ਭੁੱਖ ਹੜਤਾਲਾਂ ਵੀ ਕਰਾਂਗੇ, ਅਸੀਂ ਮਰਨ ਵਾਸਤੇ ਤੇ ਬੈਠਾਂਗੇ, ਕਿਉਂਕਿ ਸਾਡੇ ਜੋ ਸਾਰਾ ਕੁਛ ਸਾਡੇ ਮਸ਼ੀਨਾਂ ਤੇ ਲੋਨ ਵੀ ਚੱਲ ਰਹੇ ਹੈ। ਅਸੀਂ ਸਰਕਾਰ ਦੇ ਸਹਾਰੇ ਤੇ, ਸਾਨੂੰ ਸਰਕਾਰ ਨੇ ਇਨਵੈਸਟਮੈਂਟ ਦਿੱਤੀ ਹੈ ਸਰਕਾਰੀ, ਕਿਸੇ ਨੂੰ ਪੰਜ ਕਰੋੜ ਦੀ, ਕਿਸੇ ਨੂੰ ਦਸ ਕਰੋੜ ਦੀ, ਕੰਮ ਕਰੋ, ਤੇ ਅਸੀਂ ਹੁਣ ਸਰਕਾਰ ਦੇ ਸਹਾਰੇ ਤੇ ਮਸ਼ੀਨਾਂ ਲੈ ਲਈਆਂ। ਇੱਕ ਪੇਵਰ ਹੈ ਜਿਹੜੀ ਪੰਜਾਹ ਲੱਖ ਦੀ ਪੇਵਰ ਹੁੰਦੀ ਹੈ, ਜਿਹੜੀ ਪੀਜੀ ਨੂੰ ਵਿਛਾਉਂਦੀ ਹੈ, ਪੰਜਾਹ ਲੱਖ ਦਾ ਟਰੱਕ ਆਉਂਦਾ। ਜਿਹੜੀ ਪੁਰਾਣੇ ਵੇਲੇ ਜਦੋਂ ਪੰਦਰਾਂ ਲੱਖ ਤੋਂ ਘੱਟ ਟਰੱਕ ਨਹੀਂ ਮਿਲਦਾ, ਚਾਲੀ ਲੱਖ ਤੋਂ ਘੱਟ ਜੇਸੀਬੀ ਨਹੀਂ ਮਿਲਦੀ, ਠੀਕ ਹੈ ਜੀ। ਹੋਰ ਬਹੁਤ ਮਸ਼ੀਨਾਂ ਇਹਦੀਆਂ, ਟਰੈਕਟਰ ਨੇ, ਹੋਰ ਨੇ, ਤੇ ਸਾਡੀਆਂ ਮਸ਼ੀਨਾਂ ਨਾਲ ਖੜੀਆਂ ਗਲ ਜਾਣਗੀਆਂ, ਸਾਡੇ ਘਰ ਬੈਂਕ ਲੈ ਜਾਣਗੇ, ਇਹ ਤਾਂ ਸੜਕਾਂ ਤੇ ਆ ਜਾਣਗੇ। ਫਿਰ ਸਾਡੇ ਨਾਲ ਜਦੋਂ ਅਸੀਂ ਕੰਮ ਕਰਦੇ ਹਾਂ, ਪੱਥਰ ਕੁੱਟਣ ਵਾਲੇ ਪੱਚੀ ਤੀਹ ਬੰਦੇ ਹੁੰਦੇ ਆ, ਪੰਦਰਾਂ ਸੋਲਾਂ ਸਾਡੇ ਡਰਾਈਵਰ ਹੁੰਦੇ ਆ, ਉਹ ਸਾਰੇ ਪੰਜਾਬ ਤੋਂ ਹੈ, ਸਾਰੇ ਪਿੰਡਾਂ ਚੋਂ ਲਏ ਹੋਏ ਆ ਅਸੀਂ, ਉਹ ਬਰਬਾਦ ਹੋ ਜਾਣਗੇ ਜੀ। ਉਹ ਵੀ ਵਿਚਾਰਿਆਂ ਨੂੰ ਕੰਮ ਮਿਲਣਾ ਬੰਦ ਹੋ ਜਾਊਗਾ। ਉਸ ਹਿਸਾਬ ਨਾਲ ਫਿਰ ਜੇ ਉਹਨਾਂ ਨੂੰ ਕੰਮ ਮਿਲਣਾ ਬੰਦ ਹੋ ਗਿਆ ਤੇ ਫਿਰ ਕ੍ਰਾਈਮ ਵੀ ਵਧੂਗਾ। ਜੇ ਬੰਦੇ ਨੂੰ ਕੰਮ ਨਾ ਮਿਲੇ ਰੋਟੀ ਵਾਸਤੇ, ਫਿਰ ਕ੍ਰਾਈਮ ਵਧੂਗਾ, ਇਹ 'ਚ ਕੋਈ ਸ਼ੱਕ ਨਹੀਂ। ਤਾਂ ਕਰਕੇ ਸਾਡੀ ਬੇਨਤੀ ਹੈ ਵੀ ਇਹਨੂੰ ਸਮਝੋ।
ਤੁਸੀਂ ਨੱਬੇ ਪਰਸੈਂਟ ਕਹਿ ਰਹੇ ਹੋ ਵੀ ਇਹਦੇ ਨਾਲ ਪ੍ਰਭਾਵਿਤ ਹੋਣਗੇ। ਗੱਲ ਕੀਤੀ ਜਾਵੇ ਇਹਦੇ ਨਾਲ ਤਾਂ ਫਿਰ ਸਰਕਾਰ ਨੂੰ ਵੀ ਵੱਡਾ ਨੁਕਸਾਨ ਹੈ, ਕਿਉਂਕਿ ਰੈਵਨਿਊ ਤਾਂ ਤੁਸੀਂ ਵੀ ਦੇ ਰਹੇ ਹੋ।
ਹਾਂ, ਸਰਕਾਰ ਨੂੰ ਨੁਕਸਾਨ ਹੈ ਜੀ। ਜੇ ਕੋਈ ਵੱਡੀ ਕੰਪਨੀ ਕੰਮ ਲਊਗੀ, ਉਹ ਤਾਂ ਫੁੱਲ ਰੇਟਾਂ ਦਾ ਕੰਮ ਲਊਗੀ ਆ ਕੇ। ਅਸੀਂ ਤਾਂ ਕੰਪੀਟੀਸ਼ਨ ਕਰਦੇ ਹਾਂ। ਜੇ ਸਾਡਾ ਪੰਜ ਕਰੋੜ ਦਾ ਕੰਮ ਅਸੀਂ ਦਸ ਪਰਸੈਂਟ ਵੀ ਡਾਊਨ ਪਾਉਣੇ ਹੈ, ਤਾਂ ਪੰਜਾਹ ਲੱਖ ਸਰਕਾਰ ਨੂੰ ਬਚ ਜਾਂਦਾ ਹੈ। ਜੇ ਕੋਈ ਬਾਹਰੋਂ ਸਿਫਾਰਸ਼ੀ ਕੰਮ ਲਊਗਾ, ਉਹ ਤਾਂ ਇੱਕ ਪਰਸੈਂਟ ਤੇ ਲਊਗਾ ਜੀ, ਪੰਜਾਹ ਲੱਖ ਤਾਂ ਸਰਕਾਰ ਦੋ ਵੀ ਗਿਆ। ਜਿਹੜੀ ਸੜਕ ਬਣਾਊਗਾ, ਉਹ ਤਾਂ ਕੀ ਕਹਿ ਸਕਦਾ ਕਿਵੇਂ ਬਣਾਊਗਾ, ਕਿਉਂਕਿ ਉਹਦੇ ਤੇ ਕੋਈ ਕੁਆਲਿਟੀ ਕੰਟਰੋਲ ਦਾ ਵੀ ਦਬਕਾ ਨਹੀਂ ਚੱਲਣਾ, ਕੋਈ ਏਜੰਸੀ ਵੀ ਨਹੀਂ ਉਹਦੇ ਦਬਕਾ ਮਾਰ ਸਕਦੀ, ਅਫਸਰ ਵੀ ਡਰਨਗੇ ਉਹ ਤੋਂ, ਉਹ ਤਾਂ ਉਹਦੀ ਮਰਜ਼ੀ ਨਾਲ ਸੜਕ ਬਣਾਊਗਾ।
ਪਰ ਸੀਐਮ ਭਗਵੰਤ ਸਿੰਘ ਮਾਨ ਕਹਿ ਰਿਹਾ ਸਾਡੀ ਸਰਕਾਰ ਵੱਲੋਂ ਹਰ ਇੱਕ ਵਰਗ ਦੀ ਮਦਦ ਕੀਤੀ ਜਾ ਰਹੀ ਹੈ।
ਅਸੀਂ ਤਾਂ ਹੀ ਤੁਹਾਡੇ ਅੱਗੇ ਇਹ ਬੇਨਤੀ ਕੀਤੀ ਹੈ ਵੀ ਜਦੋਂ ਤੁਸੀਂ ਹੁਣ ਇਹ ਸਾਡਾ ਉੱਥੇ ਮੈਸੇਜ ਪਹੁੰਚਾਓਗੇ, ਹੋ ਸਕਦਾ ਮਾਨ ਸਾਹਿਬ ਨੂੰ ਇਸ ਗੱਲ ਦਾ ਨਾ ਪਤਾ ਹੋਵੇ, ਥੱਲੇ ਖਿਚੜੀ ਪੱਕਦੀ ਹੋਵੇ, ਤਾਂ ਸਾਡੇ ਵੀ ਜਾਂ ਸਾਰੇ ਮ- ਵਰਗ ਦੀ ਮਦਦ ਕੀਤੀ ਜਾਂਦੀ ਹੈ। ਸਾਡਾ ਵੀ ਪੰਜਾਬ ਦੀ ਡਿਵੈਲਪਮੈਂਟ 'ਚ ਬਹੁਤ ਵੱਡਾ ਰੋਲ ਆ। ਅਸੀਂ ਵੀ ਵੀਹ ਵੀਹ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਅਸੀਂ ਵੀ ਸੜਕਾਂ ਬਣਾ ਰਹੇ ਹਾਂ। ਜਿਹੜੇ ਟੈਂਡਰ ਆਉਂਦੇ ਆ, ਇੱਕ ਸਾਨੂੰ ਕੋਈ ਕਹਿ ਦਿੰਦਾ ਵੀ ਐਮਰਜੈਂਸੀ ਹੈ, ਤਾਂ ਅਸੀਂ ਐਮਰਜੈਂਸੀ 'ਚ ਵੀ ਸਰਕਾਰ ਦਾ ਸਾਥ ਦਿੰਦੇ ਹਾਂ। ਤਾਂ ਹੁਣ ਵੀ ਸਾਡੀ ਬੇਨਤੀ ਹੈ ਵੀ ਸਾਡੇ ਕੋਲ ਧਿਆਨ ਰੱਖਿਆ ਜਾਵੇ, ਬਾਹਰੋਂ ਨਾ ਲੈਂਦੇ ਆ ਯਾਰ, ਤੇ ਸਾਡੇ ਤੇ ਕੋਈ ਸ਼ਿਕੰਜਾ ਕਿਸੇ ਨਾਲ ਹੋਰ ਕਰ ਦਿੱਤਾ ਜਾਵੇ ਕੁਆਲਿਟੀ ਹੋਰ ਵਧੀਆ ਲੈਣ ਵਾਸਤੇ। ਜਿਹੜਾ ਕੁਝ ਕਹਿੰਦੇ ਆ ਸਾਨੂੰ ਦੇਣ ਉਹ, ਉਸ ਹਿਸਾਬ ਨਾਲ ਸਾਨੂੰ ਪੈਸੇ ਦੇਣ ਤੇ ਉਸ ਹਿਸਾਬ ਨਾਲ ਸਾਡਾ ਕੁਆਲਿਟੀ ਲੈਣ, ਇਹ 'ਚ ਕੋਈ ਰੌਲਾ ਨਹੀਂ। ਫਿਰ ਐਸੋਸੀਏਸ਼ਨ ਸਰਕਾਰ ਨਾਲ ਖੜੂ। ਜੇ ਕੋਈ ਠੇਕੇਦਾਰ ਮਾੜਾ ਕੰਮ ਕਰਦਾ ਹੈ, ਤਾਂ ਅਸੀਂ ਉਹਨੂੰ ਕਹਾਂਗੇ ਵੀ ਹਾਂ, ਬਿਲਕੁਲ ਇਹਨੂੰ ਬਲੈਕ ਲਿਸਟ ਕਰੋ, ਕੰਮ ਵਧੀਆ ਹੋਣਾ ਚਾਹੀਦਾ।
ਕੀ ਕਹਿਣਾ ਚਾਹੋਗੇ ਜੀ ਫਿਰ, ਕਿੰਨੇ ਕੁ ਲੋਕ ਜਿਹੜੇ ਤੁਹਾਡੇ ਠੇਕੇਦਾਰ ਜਿਹੜੇ ਹੋਰ ਪ੍ਰਭਾਵਿਤ ਹੋਣਗੇ?
ਅੱਸੀ ਪਰਸੈਂਟ ਪੰਜਾਬ ਦੇ ਠੇਕੇਦਾਰ, ਨੱਬੇ ਪਰਸੈਂਟ ਪੰਜਾਬ ਦੇ ਠੇਕੇਦਾਰ ਪ੍ਰਭਾਵਿਤ ਹੋਣਗੇ। ਤੇ ਫਿਰ ਜਦੋਂ ਇਹ ਕੰਮ ਇਕੱਠੇ ਹੋ ਜਾਣਗੇ ਤਾਂ ਜਿਹੜੀ ਪੰਜ ਕਰੋੜ ਤੋਂ ਥੱਲੇ ਲੀਡ ਹੈ ਪੰਤਾਲੀ ਕਿਲੋਮੀਟਰ ਦੀ, ਉਹ ਖਤਮ ਹੋ ਜਾਊਗੀ। ਉਹ ਖਤਮ ਹੋ ਜਾਊਗੀ ਤਾਂ ਇਹ ਦੇਖ ਲਓ ਵੀ ਤੁਸੀਂ ਘਪਲ ਚ ਉਹਦੇ ਵਿੱਚ ਹੋ ਜਾਊਗੀ। ਠੇਕੇਦਾਰਾਂ ਨੂੰ ਕੋਈ ਕੰਮ ਕਰਨ ਦਾ ਨਹੀਂ ਸਾਨੂੰ ਟਾਈਮ ਮਿਲਣਾ, ਬਾਹਰੋਂ ਜੇ ਕੰਪਨੀ ਨੂੰ ਸੱਦਣਗੇ ਤਾਂ ਇਹ ਤਾਂ ਸਾਰਾ ਕੁਝ ਹੀ ਕਾਨੂੰਨ ਨੂੰ ਵੀ ਛਿੱਕੇ ਤੇ ਟੰਗੇ ਅਹ, ਜਾਂ ਅਹ, ਛਿੱਕੇ ਤੇ ਟੰਗ ਕੇ ਹੀ ਕੰਮ ਹੋਊਗਾ ਇਹ, ਉਹ ਤਾਂ ਇਹ ਹੁੰਦਾ ਨਹੀਂ। ਜੇ ਆਪਾਂ ਲੀਗਲੀ ਤੌਰ ਤੇ ਦੇਖੀਏ, ਜਿਹੜੇ ਬੀਐਮਆਰ ਦੇ ਰੂਲ ਬਣੇ ਹੋਏ ਆ, ਉਹਨਾਂ ਦਾ ਕੰਮ ਤਾਂ ਨਹੀਂ ਫਿਰ ਹੋਣਾ।